ਨੌਕਰੀ ਦਿੰਦਾ ਵਿੱਚ ਬਜਾ।
ਜੁੜੇ ਹੋ ਜੀ ਤੁਸੀਂ shine Punjab ਨਾਲ, ਮੈਂ ਰਮਨਪ੍ਰੀਤ ਕੌਰ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਇਸ ਟਾਈਮ ਮੈਂ ਆਈ ਹੋਈ ਹਾਂ ਖਰੜ ਦੇ ਆਈ istudio ਵਿੱਚ, ਜਿੱਥੇ ਕਿ ਤੀਜ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਆਓ ਜੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਅ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਾਡੇ ਆਈ istudio ਵੱਲੋਂ, ਆਈ istudio ਖਰੜ ਦੇ ਵਿੱਚ ਜੋ ਹੈਗਾ ਉਹਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੀਜ ਦੀਆਂ। ਤੇ ਸਾਡਾ ਆਈ istudio ਦਾ ਮਕਸਦ ਹੈ ਕਿ ਅਸੀਂ ਅ, ਲੋਕਾਂ ਨੂੰ ਸੱਭਿਆਚਾਰਕ ਨਾਲ ਸੱਭਿ ਅ, ਜਿਹੜੀ ਸੱਭਿਅਤਾ ਸਾਡੀ ਛੁੱਟ ਚੁੱਕੀ ਹੈ, ਬੱਚਿਆਂ ਨੂੰ, ਲੇਡੀਜ਼ ਨੂੰ ਅਸੀਂ ਉਹਦੇ ਨਾਲ ਦੁਬਾਰਾ ਜੋੜੀਏ, ਸਾਡੀ ਇਹ ਕੋਸ਼ਿਸ਼ ਹੈ। ਔਰ ਅ,
ਦਾ ਤਿਉਹਾਰ ਇੱਕ ਤਰ੍ਹਾਂ ਦਾ ਕੀ ਇਹ ਹੈ ਕਿ ਕੁੜੀਆਂ ਆਪਣੇ ਪੇਕੇ ਘਰ ਜਾਂਦੀਆਂ ਹੈ ਨਾ, ਉਹ ਤੋਂ ਮਿਲ ਮੇਲ ਮਿਲਾਪ ਵੀ ਹੋ ਜਾਂਦਾ, ਇੱਕ ਤਰ੍ਹਾਂ ਤੀਆਂ ਹੀ ਮਨਾ ਲੈਂਦੀਆਂ। ਅਤੇ ਇਹ ਹੁਣ ਥੋੜ੍ਹਾ ਜਿਹਾ ਚੇਂਜ ਹੁੰਦਾ ਜਾ ਰਿਹਾ ਕਿ ਚਲੋ ਹੁਣ ਨਹੀਂ ਜਾਂਦੀਆਂ, ਪਰ ਆਪਣੇ ਅਸੀਂ ਇਹ ਕਹਿ ਰਹੇ ਵੀ ਚਲੋ ਆਪਣੇ ਇੱਥੇ ਵੀ ਮਨਾਇਆ ਜਾ ਸਕਦਾ ਹੈ ਤਿਉਹਾਰ, ਆਪਣੇ ਪੇਕੇ ਨਹੀਂ ਆਪਣੇ ਸਹੁਰੇ ਘਰ ਵੀ ਮਨਾ ਸਕਦੇ ਹਾਂ ਤਿਉਹਾਰ ਤੀਆਂ। ਸੰਧਾਰਾ ਲੈ ਕੇ ਜਾਂਦੇ ਹਾਂ ਭਾਈ ਆਪਣੇ ਭੈਣ ਕੋਲ ਇੱਦਾਂ।
ਪਹਿਲਾਂ ਦੇ ਜ਼ਮਾਨੇ ਵਿੱਚ ਇੱਦਾਂ ਹੁੰਦਾ ਸੀ ਕਿ ਜਦੋਂ ਵੀ ਸਾਉਣ ਦਾ ਮਹੀਨਾ ਆਉਂਦਾ ਸੀ, ਕਿਹਾ ਜਾਂਦਾ ਸੀ ਕਿ ਜਿਹੜੀਆਂ ਨੂੰਹਾਂ ਹੈ ਉਹ ਆਪਣੀ ਸੱਸ ਨੂੰ ਨਹੀਂ ਦੇਖ ਸਕਦੀਆਂ, ਤਾਂ ਫਿਰ ਉਹ ਆਪਣੇ ਸਹੁਰੇ ਘਰ ਨੂੰ ਛੱਡ ਕੇ ਪੇਕੇ ਘਰ ਚਲੇ ਜਾਂਦੀਆਂ ਸੀ। ਹੁਣ ਪੇਕਾ ਘਰ ਛੱਡਣ ਨੂੰ ਕਾਫੀ ਚਿਰ ਹੋ ਗਿਆ ਹੁੰਦਾ ਹੈ, ਕਿਉਂਕਿ ਆਪਾਂ ਵਿਆਹੀਆਂ ਗਈਆਂ ਹੁੰਦੀਆਂ, ਤਾਂ ਉੱਥੇ ਸਾਰੀਆਂ ਧੀਆਂ ਇਕੱਠੀਆਂ ਹੋ ਜਾਂਦੀਆਂ ਸੀ, ਪੁਰਾਣੀਆਂ ਸਹੇਲੀਆਂ ਮਿਲ ਜਾਂਦੀਆਂ ਸੀ, ਤਾਂ ਉਹ ਇੱਕ ਮਿਲ ਕੇ ਇੱਕ ਬਸ ਇੰਜੋਏ ਕਰਦੀਆਂ ਸੀ, ਗਿੱਧਾ ਪਾਉਂਦੀਆਂ ਸੀ, ਨੱਚਦੀਆਂ ਸੀ, ਆਪਣਾ ਜਿਹੜਾ ਸਹੁਰੇ ਘਰ ਦੱਬਿਆ ਹੋਇਆ ਗੁਬਾਰ ਸੀ ਉਹ ਕੱਢਦੀਆਂ ਸੀਗੀਆਂ ਅਤੇ ਆਪਣਾ ਇੰਜੋਏ ਕਰਦੀਆਂ ਸੀ, ਖੁੱਲ੍ਹ ਕੇ ਨੱਚਦੀਆਂ ਸੀ। ਇਹਨੂੰ ਆਪਾਂ ਤੀਆਂ ਕਹਿੰਦੇ ਆ। ਅਤੇ ਆਪਾਂ ਹੁਣ ਵੀ ਆਪਾਂ ਖੁੱਲ੍ਹ ਕੇ ਨੱਚ ਹੀ ਰਹੀਆਂ, ਬਟ ਇਹ ਹੈ ਕਿ ਥੋੜ੍ਹਾ ਜਿਹਾ ਇਹਦਾ ਦਿਖਾਵਾ ਚੇਂਜ ਹੋ ਗਿਆ, ਇੱਕ ਉਹਦਾ ਕਹਿੰਦੇ ਨਹੀਂ ਮਤਲਬ ਚੇਂਜ ਹੋ ਗਿਆ, ਕਿਉਂਕਿ ਹੁਣ ਉਹ ਮਿੱਥ ਨਹੀਂ ਰਹੇ ਜੋ ਪੁਰਾਣੇ ਮਿੱਥ ਸੀਗੇ ਕਿ ਸ- ਸੱਸ ਨੂੰ ਨਹੀਂ ਦੇਖਣਾ। ਹੁਣ ਅਸੀਂ ਸਹੁਰੇ ਘਰ ਹੀ ਰਹਿ ਕੇ, ਬਟ ਅਸੀਂ ਆਪਣੇ ਇਕੱਠੀਆਂ ਹੋ ਕੇ ਜੋ ਸਾਡੀਆਂ ਸਹੇਲੀਆਂ ਭੈਣਾਂ ਆਪਸ ਵਿੱਚ ਅਸੀਂ ਬੋਲਦੀਆਂ ਹੈ, ਖ- ਖੇਡਦੀਆਂ, ਹੱਸਦੀਆਂ, ਅਸੀਂ ਤੀਆਂ ਮਨਾ ਲੈਂਦੇ ਹਾਂ। ਅਤੇ ਅੱਜ ਅਸੀਂ ਤੀਆਂ ਮਨਾਈਆਂ ਆਈ istudio ਵਿੱਚ, ਸਾਨੂੰ ਬਹੁਤ ਜ਼ਿਆਦਾ ਮਜ਼ਾ ਆਇਆ, ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ, ਗਿੱਧਾ ਪਾਇਆ, ਡਾਂਸ ਕੀਤਾ। ਹੁਣ ਅਸੀਂ ਖਾਵਾਂਗੇ, ਪੀਵਾਂਗੇ ਅਤੇ ਨੱਚਾਂਗੇ।
ਤੀਆਂ ਦਾ ਮੇਨ ਮਕਸਦ ਕੀ ਹੁੰਦਾ? ਇਹ ਸਾਵਣ ਮਹੀਨੇ ਦਾ ਮਹੱਤ ਮਹੱਤਵਪੂਰਨ ਤਿਉਹਾਰ ਹੈ। ਇਹਦੇ ਵਿੱਚ ਕੀ ਹੁੰਦਾ ਹੈ, ਆਪਾਂ ਸਹੁਰੇ ਪੇਕੇ ਦੀ ਇਹ ਸਾਂਝ ਦੀ ਤਰਜਮਾਨੀ ਕਰਦਾ ਇਹ ਤਿਉਹਾਰ। ਅਤੇ ਇਸ ਦੇ ਵਿੱਚ ਅਸੀਂ ਜਿਹੜਾ ਸਾਡਾ ਭੁੱਲ ਚੁੱਕਿਆ ਸਾਨੂੰ ਵਿਰਸਾ ਹੈ, ਇਹ ਸਾਡੇ ਅੱਜ ਦੇ ਬੱਚੇ ਹੈ, ਇਹਨਾਂ ਨੂੰ ਸਾਡੇ ਵਿਰਸੇ ਬਾਰੇ ਕੁਛ ਇੰਨਾ ਨਹੀਂ ਪਤਾ, ਤਾਂ ਇਹ ਤਿਉਹਾਰ ਦੇ ਨਾਲ ਅਸੀਂ ਇਹਨਾਂ ਨੂੰ ਇਹਨਾਂ ਦੀ ਆਪਣੇ ਪੁਰਾਣੇ ਵਿਰਸੇ ਦੇ ਨਾਲ ਸਾਂਝ ਪਵਾਉਂਦੇ ਹਾਂ। ਅਤੇ ਸਈਓ ਨੀ ਬਰਸਣ ਅੰਬਰ, ਸਈਓ ਨੀ ਬਰਸਣ ਅੰਬਰ ਛਾਈਆਂ ਘਟਾਵਾਂ ਨੀ, ਮੋਰਾਂ ਨੇ ਮਹਿਫਿਲ ਸੱਦੀ ਹੈ ਵੇਖੋ ਚਾਵਾਂ ਦੀ, ਕਾਵਾਂ ਚਿੜੀਆਂ ਹੋਰ ਜਨੌਰਾਂ ਸ਼ਿਰਕਤ ਕੀਤੀ ਹੈ, ਮਾਵਾਂ ਦੀਆਂ ਤਰਸ ਰਹੀਆਂ ਧੀਆਂ ਨੂੰ ਬਾਹਾਂ ਨੀ, ਪਿੱਪਲਾਂ ਤੇ ਪੀਂਘ ਨੂੰ ਦੇ ਕੇ ਹੁਲਾਰਾ ਨੀ, ਚਰਖੜੇ ਤੇ ਤੰਦ ਪਾ ਕੱਤੀਏ ਦੁਬਾਰਾ ਨੀ, ਪੱਖੀਆਂ ਦੇ ਘੁੰਗਰੂ ਕਰਦੇ ਤਰਜਮਾਨੀ, ਝਾਂਜਰਾਂ ਦੇ ਬੋਲ ਵੀ ਦਿੰਦੇ ਹੁੰਗਾਰਾ ਨੀ। ਮੇਰੇ ਵੱਲੋਂ ਆਪ ਸਭ ਨੂੰ।